ਜੀ, ਮੌਨਸੂਨ ਦੀ ਆਮਦ ਸਾਰੇ ਸਟੇਟਸ ਦੇ ਵਿੱਚ ਹੀ ਹੋ ਚੁੱਕੀ ਹੈ ਔਰ ਪੰਜਾਬ ਦੇ ਵਿੱਚ ਵੀ 2 ਜੁਲਾਈ ਨੂੰ ਸਾਰਾ ਜਿਹੜਾ ਰੀਜਨ ਕਵਰ ਹੋ ਗਿਆ ਸੀ। ਜੇ ਅਸੀਂ ਜੁਲਾਈ ਦੀ ਲੁਧਿਆਣਾ ਦੀ ਬਾਰਿਸ਼ ਦੇਖੀਏ ਤਾਂ ਨਾਰਮਲ ਜਿਹੜੀ ਲੁਧਿਆਣਾ ਦੀ ਮੌਨਸੂਨ ਬਰਸਾਤ ਜੁਲਾਈ ਮਹੀਨੇ ਦੀ 220.4 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ 77.8 ਮਿਲੀਮੀਟਰ ਜੋ ਹੈ ਉਹ ਹੋ ਚੁੱਕੀ ਹੈ। ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ 12 ਤਰੀਕ ਨੂੰ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ 12 ਤਰੀਕ ਨੂੰ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਫਾਰਮਰਸ ਨੂੰ ਤਾਂ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ 12 ਤਰੀਕ ਨੂੰ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਣ ਵਾਲੀ ਬਾਰਿਸ਼ ਜਿਹੜੀ ਝੋਨੇ ਦੀ ਫਸਲ ਲਈ ਕਾਫੀ ਲਾਹੇਵੰਦ ਸਿੱਧ ਹੋਣ ਵਾਲੀ ਹੈ। ਜਿਹੜੇ ਸਬਜ਼ੀਆਂ ਦੀ ਖੇਤੀ ਕਰਦੇ ਆ ਜੀ, ਉਹਨਾਂ ਨੂੰ ਵੀ ਇਹੀ ਦੱਸ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਬਾਰਿਸ਼ ਲਾਈਟ ਟੂ ਮੋਡਰੇਟ ਹੋ ਸਕਦੀ ਹੈ ਔਰ 12 ਤਰੀਕ ਨੂੰ ਹੈਵੀ ਵੀ ਹੋ ਸਕਦੀ ਹੈ। ਸੋ ਸਾਰਿਆਂ ਨੂੰ ਅਕੋਰਡਿੰਗਲੀ ਜਿਹੜਾ ਫਸਲਾਂ ਦਾ ਧਿਆਨ ਰੱਖਣਾ ਚਾਹੀਦਾ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੀ ਮੁਖੀ ਡਾਕਟਰ ਪਨਵੀਤ ਕੌਰ ਕਿੰਗਰਾ ਨੇ ਦੱਸਿਆ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ 4 ਤੋਂ 5 ਦਿਨ ਤੱਕ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ, ਜਦਕਿ 12 ਤਰੀਕ ਨੂੰ ਸੂਬੇ ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਪੈਣ ਲਈ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
ਜੀ, ਮੌਨਸੂਨ ਦੀ ਆਮਦ ਸਾਰੇ ਸਟੇਟਸ ਦੇ ਵਿੱਚ ਹੀ ਹੋ ਚੁੱਕੀ ਹੈ ਔਰ ਪੰਜਾਬ ਦੇ ਵਿੱਚ ਵੀ 2 ਜੁਲਾਈ ਨੂੰ ਸਾਰਾ ਜਿਹੜਾ ਰੀਜਨ ਕਵਰ ਹੋ ਗਿਆ ਸੀ ਔਰ ਜੋ ਬਾਰਿਸ਼ ਅੱਜ ਕੱਲ੍ਹ ਆਬਜ਼ਰਵ ਕਿਤੇ ਕਿਤੇ ਕੀਤੀ ਜਾ ਰਹੀ ਹੈ। ਜੇ ਅਸੀਂ ਜੁਲਾਈ ਦੀ ਲੁਧਿਆਣਾ ਦੀ ਬਾਰਿਸ਼ ਦੇਖੀਏ ਤਾਂ ਨਾਰਮਲ ਜਿਹੜੀ ਲੁਧਿਆਣਾ ਦੀ ਮੌਨਸੂਨ ਬਰਸਾਤ ਜੁਲਾਈ ਮਹੀਨੇ ਦੀ 220.4 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ 77.8 ਮਿਲੀਮੀਟਰ ਜੋ ਹੈ ਉਹ ਹੋ ਚੁੱਕੀ ਹੈ। ਔਰ ਜੇ ਅਸੀਂ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 35.6 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 34.8 degree centigrade ਸੀ। ਸੋ ਇਹ ਲਗਭਗ 0.8 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ minimum temperature 30.2 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 26.8 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ 3.4 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ ਹੈ। ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ 12 ਤਰੀਕ ਨੂੰ ਕਿਤੇ ਕਿਤੇ ਹੈਵੀ ਰੇਨ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ 12 ਤਰੀਕ ਨੂੰ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਜੀ, ਦੇਖਿਆ ਹੁਣ ਤੱਕ ਕਿੰਨੀ ਬਰਸਾਤ ਜੁਲਾਈ ਮਹੀਨੇ ਹੋ ਚੁੱਕੀ ਹੈ ਤੇ ਕਿੰਨਾ ਜਿਹੜਾ ਨਾਰਮਲ ਜਿਹੜਾ ਹੁੰਦਾ ਹੈ?
ਹਾਂਜੀ, ਲੁਧਿਆਣਾ ਦੀ ਜੁਲਾਈ ਮਹੀਨੇ ਦੀ ਨਾਰਮਲ ਜਿਹੜੀ ਮੌਨਸੂਨ ਬਰਸਾਤ 220.4 ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ 77.8 ਮਿਲੀਮੀਟਰ ਹੋ ਚੁੱਕੀ ਹੈ।
ਇੱਕ ਹਿਊਮਿਡਿਟੀ ਕਾਫੀ ਫੀਲ ਹੋ ਰਹੀ ਹੈ।
ਬਿਲਕੁਲ ਜੀ, ਕਿਉਂਕਿ ਮੌਨਸੂਨ ਸੀਜ਼ਨ ਸਟਾਰਟ ਹੋ ਚੁੱਕਿਆ ਔਰ ਇਹਦੇ ਵਿੱਚ ਹਿਊਮਿਡਿਟੀ ਕਾਫੀ ਰਹਿੰਦੀ ਹੈ। ਜਦੋਂ ਕਿ ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ ਤਾਂ ਜੂਨ ਮਹੀਨੇ ਨਾਲੋਂ ਹੁਣ ਟੈਂਪਰੇਚਰ ਘੱਟ ਚੱਲ ਰਹੇ ਨੇ, ਕਿਉਂਕਿ ਮਈ ਔਰ ਜੂਨ ਦੇ ਵਿੱਚ ਅਸੀਂ ਟੈਂਪਰੇਚਰ ਮੋਸਟਲੀ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਓਬਜ਼ਰਵ ਕੀਤਾ, 45 ਡਿਗਰੀ ਸੈਂਟੀਗ੍ਰੇਡ ਤੋਂ ਵੀ ਉੱਪਰ ਗਿਆ, ਜਦੋਂ ਕਿ ਹੁਣ ਜਿਹੜਾ ਡੇ ਟਾਈਮ ਟੈਂਪਰੇਚਰ ਅੱਜ ਕੱਲ੍ਹ 35 ਡਿਗਰੀ ਸੈਂਟੀਗ੍ਰੇਡ ਦੇ ਆਸ-ਪਾਸ ਚੱਲ ਰਿਹਾ। ਪਰ ਕਿਉਂਕਿ ਮੌਨਸੂਨ ਦੀ ਆਮਦ ਹੋ ਚੁੱਕੀ ਹੈ, ਸਾਊਥ ਈਸਟਰਲੀ ਵਿੰਡਸ ਜਿਹੜੀਆਂ ਮੋਇਸਟ ਵਾਲੀਆਂ ਵਿੰਡਸ ਹੁੰਦੀਆਂ ਨੇ, ਉਹ ਇਸਟੈਬਲਿਸ਼ ਹੋ ਚੁੱਕੀਆਂ ਨੇ। ਸੋ ਉਹਦੇ ਕਰਕੇ ਜਿਹੜਾ ਹਵਾ ਦੇ ਵਿੱਚ ਨਮੀ ਦੀ ਮਾਤਰਾ ਕਾਫੀ ਜ਼ਿਆਦਾ ਹੈ, ਸੋ ਉਹਦੇ ਕਰਕੇ ਕਾਫੀ ਅਨਕੰਫਰਟੇਬਲ ਕੰਡੀਸ਼ਨਸ ਸਾਨੂੰ ਲੱਗ ਰਹੀਆਂ ਨੇ। ਸਾਨੂੰ ਗਰਮੀ ਬਹੁਤ ਉਹਦੇ ਨਾਲ ਜ਼ਿਆਦਾ ਮਹਿਸੂਸ ਹੋ ਰਹੀ ਹੈ।
ਤੇ ਕੀ ਸੁਝਾਅ ਦੇਣਾ ਚਾਹੋਗੇ ਕਿਸਾਨਾਂ ਤੇ ਆਮ ਲੋਕਾਂ ਨੂੰ?
ਫਾਰਮਰਸ ਨੂੰ ਤਾਂ ਇਹੀ ਦੱਸ ਸਕਦੇ ਹਾਂ ਜੀ ਕਿ ਆਉਣ ਵਾਲੇ 3-4 ਦਿਨ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ 12 ਤਰੀਕ ਨੂੰ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਣ ਵਾਲੀ ਬਾਰਿਸ਼ ਜਿਹੜੀ ਝੋਨੇ ਦੀ ਫਸਲ ਲਈ ਕਾਫੀ ਲਾਹੇਵੰਦ ਸਿੱਧ ਹੋਣ ਵਾਲੀ ਹੈ, ਕਿਉਂਕਿ ਝੋਨੇ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਜੇ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਵੀ ਪੂਰੀ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਜਿਹੜੇ ਗਰਾਊਂਡ ਵਾਟਰ ਰਿਸੋਰਸਿਸ 'ਤੇ ਪ੍ਰੈਸ਼ਰ ਪੈ ਰਿਹਾ, ਉਹਦੇ ਵਿੱਚ ਵੀ ਇਹਦੀ ਹੈਲਪ ਹੋ ਸਕਦੀ ਹੈ। ਔਰ ਆਮ ਲੋਕਾਂ ਨੂੰ ਵੀ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਕਿਤੇ ਬਾਰਿਸ਼ ਹੋ ਸਕਦੀ ਹੈ। ਹਾਲਾਂਕਿ ਬਾਰਿਸ਼ ਦੇ ਨਾਲ ਥੋੜ੍ਹਾ ਟੈਂਪਰੇਚਰ ਵੀ ਡਾਊਨ ਆ ਜਾਂਦਾ ਔਰ ਵੈਦਰ ਕੰਡੀਸ਼ਨਸ ਵੀ ਇੰਪਰੂਵ ਹੋ ਜਾਂਦੀਆਂ ਨੇ, ਪਰ ਫਿਰ ਵੀ ਕਿਉਂਕਿ ਹੁਣ ਜਿਹੜਾ ਮੌਨਸੂਨ ਸੀਜ਼ਨ ਹੈ, ਸੋ ਨਮੀ ਦੀ ਮਾਤਰਾ ਹਲੇ ਫਿਲਹਾਲ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਹਵਾ ਵਿੱਚ ਜ਼ਿਆਦਾ ਹੀ ਰਹਿਣ ਵਾਲੀ ਹੈ। ਸੋ ਜਿਹੜੀਆਂ ਹੌਟ ਐਂਡ ਹਿਊਮਿਡ ਕੰਡੀਸ਼ਨਸ ਮਿਲ ਕੇ ਕਾਫੀ ਅਨਕੰਫਰਟ ਕ੍ਰੀਏਟ ਕਰਦੀਆਂ ਨੇ, ਸੋ ਉਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਸੋ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਆਪਣੀ ਸਿਹਤ ਦਾ ਧਿਆਨ ਰੱਖੋ, proper healthy and nutritious diet ਲਓ ਔਰ ਵੱਧ ਤੋਂ ਵੱਧ ਲਿਕੁਇਡਸ ਲਓ ਔਰ ਬਾਡੀ ਨੂੰ ਹਾਈਡਰੇਟਿਡ ਰੱਖੋ ਤਾਂ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ ਸਿਹਤ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਮੈਮ, ਜਿਹੜੇ ਸਬਜ਼ੀਆਂ ਦੀ ਖੇਤੀ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਸਬਜ਼ੀਆਂ ਦੀ ਖੇਤੀ ਕਰਦੇ ਆ ਜੀ, ਉਹਨਾਂ ਨੂੰ ਵੀ ਇਹੀ ਦੱਸ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਬਾਰਿਸ਼ ਲਾਈਟ ਟੂ ਮੋਡਰੇਟ ਹੋ ਸਕਦੀ ਹੈ ਔਰ 12 ਤਰੀਕ ਨੂੰ ਹੈਵੀ ਵੀ ਹੋ ਸਕਦੀ ਹੈ। ਸੋ ਸਾਰਿਆਂ ਨੂੰ ਅਕੋਰਡਿੰਗਲੀ ਜਿਹੜਾ ਫਸਲਾਂ ਦਾ ਧਿਆਨ ਰੱਖਣਾ ਚਾਹੀਦਾ।